ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਪਾਵੇ।
ਚਾਚਰੀ ਛੰਦ।
ਚਾਚਰੀ, ਹਾਂਜੀ, ਚਾਚਰੀ ਨਾਮ ਹੁੰਦਾ ਹੋਲੀ ਦਾ।
ਚਾਚਰੀ ਛੰਦ।
ਜਿਵੇਂ ਹੋਲੀ ਦੀ ਚਾਲ ਚੱਲਣ ਵਾਲਾ, ਜਿਵੇਂ ਹੋਲੀ ਖੇਡਦੇ ਨੇ ਛੇਤੀ ਨਾਲ, ਇਹ ਚਾਲ ਚੱਲਣ ਵਾਲਾ ਜਿਹੜਾ ਛੰਦ ਉਹਨੂੰ ਚਾਚਰੀ ਛੰਦ ਕਹੀਦਾ। ਚਾਚਰੀ ਨਾਮ ਹੈ ਤਲਵਾਰ ਦਾ। ਜਿਵੇਂ ਜੰਗ 'ਚ ਤਲਵਾਰ ਵੱਜਦੀ, ਇਹ ਚਾਲ ਚੱਲਣ ਵਾਲਾ ਜਿਹੜਾ ਛੰਦ ਉਹਨੂੰ ਚਾਚਰੀ ਛੰਦ ਕਹੀਦਾ। ਤੇ ਚਾਚਰੀ ਨਾਮ ਹੈ ਬਿਜਲੀ ਦਾ। ਜਿਵੇਂ ਬਿਜਲੀ ਚਮਕ ਮਾਰ ਕੇ ਇੱਕਦਮ ਲੁਕ ਜਾਂਦੀ ਹੈ, ਇਸ ਤਰ੍ਹਾਂ ਤੇਜ਼ੀ ਨਾਲ ਚੰਚਲਤਾ ਨਾਲ ਚੱਲਣ ਵਾਲਾ ਛੰਦ ਉਹਨੂੰ ਚਾਚਰੀ ਛੰਦ ਕਹੀਦਾ।
ਗੁਰ ਪ੍ਰਸਾਦ।
ਤੇਰੀ ਕਿਰਪਾ ਨਾਲ ਉਚਾਰਦੇ ਹਾਂ।
ਅਰੂਪ ਹੈ।
ਅਰੂਪ ਰੂਪਾਂ ਤੋਂ ਰਹਿਤ ਹੈ, ਉਪਮਾ ਤੋਂ ਰਹਿਤ ਹੈ, ਅਜੂ ਜੂਨਾ ਤੋਂ ਰਹਿਤ ਹੈ, ਭੂ ਤੱਤਾਂ ਤੋਂ ਰਹਿਤ ਹੈ, ਲੇਖੇ ਤੋਂ ਰਹਿਤ ਹੈ, ਭੇਖਾਂ ਤੋਂ ਰਹਿਤ ਹੈ, ਨਾਮਾਂ ਤੋਂ ਰਹਿਤ ਹੈ, ਕਾਮ ਤੇ ਕਾਮਨਾ ਤੋਂ ਰਹਿਤ ਹੈ, ਤੇ ਬੁੱਧੀ ਤੋਂ ਰਹਿਤ ਹੈ, ਧਿਆਤਾ ਧਿਆਨ ਤੇ ਤ੍ਰਿਕੁਟੀ ਤੋਂ ਰਹਿਤ ਹੈ, ਧੌਣ ਤੋਂ ਰਹਿਤ ਹੈ, ਤੇ ਡਰ ਤੋਂ ਰਹਿਤ ਹੈ, ਜਿੱਤਣ ਤੋਂ ਰਹਿਤ ਹੈ, ਜੜਤਾਈ ਤੋਂ ਰਹਿਤ ਹੈ।
ਅਨੂਪ ਹੈ। ਅਜੂ ਹੈ। ਅਭੂ ਹੈ। ਅਲੇਖ ਹੈ। ਅਪੇਖ ਹੈ। ਅਨਾਮ ਹੈ। ਅਕਾਮ ਹੈ। ਅਤੇ ਹੈ। ਅਪੇ ਹੈ। ਅਜੀਤ ਹੈ। ਅਪੀਤ ਹੈ। ਪ੍ਰਮਾਨ ਹੈ।
ਤਿੰਨੇ ਤੈਨੂੰ ਮੰਨਦੇ ਹਨ ਬਰਮਾ ਵਿਸ਼ਨੂੰ ਸ਼ਿਵ ਜੀ।
ਨਿਧਾਨ ਹੈ।
ਚਤਰ ਸਰੂਪ ਤੇ ਖਜ਼ਾਨਾ ਹੈ, ਤਿੰਨਾਂ ਰੰਗਾਂ ਵਿੱਚ ਹੈ, ਸਾਰੇ ਸੰਸਾਰ ਵਿੱਚ ਹੈ, ਗਿਣਤੀ ਤੋਂ ਰਹਿਤ ਹੈ, ਮੁੱਢ ਤੋਂ ਰਹਿਤ ਹੈ,
ਤਿਰਵਰਗ ਹੈ। ਅਸਰਗ ਹੈ। ਅਨੀਲ ਹੈ। ਅਨਾਦ ਹੈ। ਆਜ਼ਾਦ ਹੈ। ਅਜੇ ਹੈ।
ਅਜੇ ਜਿੱਤਣ ਅਜੇ ਜੰਮਣ ਤੋਂ ਰਹਿਤ ਹੈ, ਆਜ਼ਾਦ ਸੁਤੰਤਰ ਹੈ, ਆਪਾਂ ਤਾਂ ਦੇ ਗੁਲਾਮ ਹੈ, ਜੰਮਣ ਤੋਂ ਰਹਿਤ ਹੈ।
ਆਜ਼ਾਦ ਹੈ। ਅਜਨਮ ਹੈ। ਅਬਰਨ ਹੈ।
ਮੈਂ ਤਾਂ ਛੇਤੀ ਕਰ ਰਿਹਾ, ਸੌਂਦੇ ਜਾਂਦੇ ਪਹਾੜੇ ਚੱਲ। ਆ ਭਰਨ ਗਹਿਣਾ ਰੂਪ ਹੈ, ਆ ਵਿਸ਼ੇਸ਼ ਕਰਕੇ ਸਾਰਿਆਂ ਨੂੰ ਭਰਨ ਵਾਲਾ ਹੈ। ਜਿਵੇਂ ਹੁਣੇ ਪੇਟ ਪੂਰਤੀ ਕਰਵਾ ਕੇ ਹਟਿਆ ਆਪਣੀ।
ਅਗੰਜ ਹੈ।
ਅਗੰਜ ਕੱਟਣ ਤੋਂ ਰਹਿਤ ਹੈ ਤੇ ਗੰਜ ਨਾਮ ਗਿਣਤੀ ਦਾ, ਪੈਂਤੀ ਹੱਥ ਲੰਮਾ ਤੇ ਪੈਂਤੀ ਹੱਥ ਚੌੜਾ ਤੇ ਤਿੰਨ ਹੱਥ ਉੱਚਾ, ਇਹਨਾਂ ਜਿਹੜਾ ਥੜਾ ਹੋਵੇ ਉਹਨੂੰ ਗੰਜ ਕਹੀਦਾ। ਸੋ ਇਹੋ ਜਿਹੇ ਚਾਲੀ ਗੰਜ ਮਾਇਆ ਦੇ ਕਾਰੂ ਨੇ ਜੋੜੇ ਸੀ। ਆ ਥੋੜਾ ਥੋੜਾ ਜਿਹਾ ਗਿਣਤੀ ਤੇ ਕੋਈ ਵੀਹ ਲੱਖ ਤੇ ਕੋਈ ਪੰਜੀ ਲੱਖ ਤੇ ਘਬਰਾਇਆ ਫਿਰਦਾ। ਇਸ ਤਰ੍ਹਾਂ ਗਿਣਤੀ ਤੋਂ ਰਹਿਤ, ਕੱਟਣ ਤੋਂ ਰਹਿਤ। ਗੰਜ ਨਾਮ ਦਾ ਕਲੰਕ ਦਾ, ਜਿਵੇਂ ਗੰਜ ਪਿਆ ਹੋਵੇ ਸਿਰ ਦੇ ਵਿੱਚ ਚਾਰ ਛਿਤਰੇ ਕੇਸ ਹੋਣੇ ਤੇ ਜਿਵੇਂ ਇੰਨਾ ਕੁ ਰੁਪਈਆ ਚਾਂਦੀ ਦਾ ਹੁੰਦਾ, ਇੰਨਾ ਕੁ ਸਿਰ ਦੇ ਵਿਚਾਲੇ ਫੁੱਲੀ ਜੀ ਪਈ ਹੋਣੀ, ਉਹਨੂੰ ਗੰਜ ਕਹਿੰਦੇ ਆ। ਜਿਹਦੇ ਸਿਰ 'ਚ ਗੰਜ ਪਿਆ ਉਹ ਕਲੰਕ ਦਾ, ਕਲੰਕ ਦੀ ਨਿਸ਼ਾਨੀ ਹੁੰਦੀ ਹੈ। ਇਸ ਤਰ੍ਹਾਂ ਗੰਜ ਕਲੰਕ ਤੋਂ ਰਹਿਤ ਹੈ ਤੇ ਗੰਜ ਕੱਟਣ ਤੋਂ ਰਹਿਤ ਹੈ, ਗੰਜ ਤੂੰ ਗਿਣਤੀ ਤੋਂ ਰਹਿਤ, ਢੇਰਾਂ ਤੋਂ ਰਹਿਤ ਹੈ, ਆ ਪੰਜ ਭੰਨਣ ਤੋਂ ਰਹਿਤ ਹੈ।
ਅਪੰਜ ਹੈ। ਅਝੂਜ ਹੈ।
ਹਾਂਜੀ, ਅਝੂਜ ਹੈ, ਜੂਝਣ ਤੋਂ ਰਹਿਤ ਹੈ ਸੱਚੇ ਪਾਤਸ਼ਾਹ ਤੂੰ।
ਅਝੂਜ ਹੈ। ਅਚੰਜ ਹੈ।
ਜੱਜਾ ਕਿੱਥੇ ਹੈ?
ਅਚੰਜ ਹੈ।
ਜੱਜਾ ਫੇਰ ਪੜ੍ਹੀ, ਅਝੰਜ ਹੈ, ਫਿਰ ਪੜ੍ਹ।
ਅਚੰਜ ਹੈ।
ਅਝੰਜ ਹੈ, ਜੱਜਾ ਨੂੰ ਨਾ ਪੜ੍ਹ। ਅਝੂਜ ਹੈ, ਅਝੰਜ ਹੈ। ਸੋ ਅਝੂਜ ਹੈ, ਜੂਝਣ ਤੋਂ ਰਹਿਤ ਹੈ, ਅਝੰਜ ਹੈ, ਝੜਨ ਤੋਂ ਰਹਿਤ ਹੈ। ਜਿਵੇਂ ਕਈਆਂ ਨੂੰ ਗਰਭ ਝੜ ਜਾਂਦੇ ਜਾਂ ਪੱਤਰੇ ਝੜ ਜਾਂਦੇ, ਇਸ ਤਰ੍ਹਾਂ ਝੜਨ ਤੋਂ ਰਹਿਤ ਹੈ।
ਅਮੀਕ ਹੈ।
ਅਮੀਕ ਫਾਰਸੀ ਦਾ ਅੱਖਰ ਡੂੰਘਾ ਹੈ ਤੇ ਆਮ ਈਕ ਹੈ, ਇੱਕੋ ਇੱਕ ਤੂੰ ਹੀ ਅਮੀ ਅਮਰਤ ਰੂਪ ਹੈ।
ਰਫੀਕ ਹੈ,
ਰਫੀਕ ਨਾ ਫਾਰਸੀ ਦੇ ਵਿੱਚ ਪਿਆਰੇ ਦਾ, ਤੂੰ ਪਿਆਰਾ ਹੈ।
ਅਤੰਦ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਨਿਰਬੂਝ ਹੈ,
ਧੰਦਿਆਂ ਤੋਂ ਰਹਿਤ ਹੈ, ਬੰਧਨਾਂ ਤੋਂ ਰਹਿਤ ਹੈ, ਦਿਸਣ ਤੋਂ ਰਹਿਤ ਹੈ, ਨੇ ਫੇਰ ਪੜ, ਬੁੱਝਣ ਤੋਂ ਸਮਝਣ ਤੋਂ ਰਹਿਤ ਹੈ, ਤੈਨੂੰ ਕੋਈ ਸਮਝ ਨਹੀਂ ਸਕਦਾ।
ਅਸੂਝ ਹੈ, ਅਕਾਲ ਹੈ,
ਦੇਖਣ ਤੋਂ ਰਹਿਤ ਹੈ, ਅਕਾਲ ਕਾਲ ਤੋਂ ਰਹਿਤ ਹੈ, ਸੂਝ ਨਾਲ ਵੇਖਣ ਦਾ ਹੁੰਦਾ, ਜਾਲ ਤੋਂ ਰਹਿਤ ਹੈ।
ਅਜਾਲ ਹੈ, ਅਜਾਲ ਹੈ, ਅਲਾਹ ਹੈ,
ਅਲਾ ਸੁੰਦਰ ਸਰੂਪ ਹੈ, ਪਾਕ ਦਾ ਨਾਮ ਹੈ ਫਾਰਸੀ ਚ, ਅੱਲਾ ਪਾਕ ਨੂੰ ਕਹੀਦਾ, ਪਾਕ ਸਰੂਪ ਹੈ। ਤੇ ਆਲ ਆਹ ਹੈ, ਸੋ ਆਲ ਤ੍ਰਿਪਤ ਰੂਪ ਹੈ ਸੱਚੇ ਪਰਮਾਤਮਾ ਤੋਂ।
ਅਜਾਹ ਹੈ,
ਆਜਾ ਜਗ੍ਹਾ ਤੋਂ ਰਹਿਤ ਹੈ, ਅੰਤ ਤੋਂ ਰਹਿਤ ਹੈ, ਮਹੰਤ ਵੱਡਾ ਤੇ ਪੂਜਨੀਕ ਹੈ, ਤੇ ਲੀਕਾਂ ਲੀਕ ਕਲੰਕ ਤੋਂ ਰਹਿਤ ਹੈ।
ਅਨੰਤ ਹੈ, ਮਹੰਤ ਹੈ, ਅਲੀਕ ਹੈ,
ਜਿਵੇਂ ਕਹਿੰਦੇ ਸਾਡੀ ਕੁੜੀ ਨੂੰ ਫਲਾਨਾ ਲੀਕਾ ਲਾਉਂਦਾ ਸੀ, ਇਸ ਤਰ੍ਹਾਂ ਕਲੰਕ ਤੋਂ ਵੀ ਤੂੰ ਰਹਿਤ ਹੈ, ਲੀਕ ਨਹੀਂ ਕੋਈ ਲਾ ਸਕਦਾ, ਦਾਗ ਨਹੀਂ ਕੋਈ ਲਾ ਸਕਦਾ।
ਨਿਰਸਰੀਕ ਹੈ,
ਤੇ ਨਿਰ ਸਰੀਕ ਸਰੀਕੇ ਤੋਂ ਵੀ ਰਹਿਤ ਹੈ, ਤੇ ਇਸ ਕਾ ਸ਼ਰੀਕ ਕੋ ਨਹੀਂ ਜਿਸ ਨੂੰ ਲਵਾ ਲਾਏ ਸੁਣਾਇਆ।
ਨਿਰਲੰਭ ਹੈ,
ਨਿਰਲੰਭ ਆਸਰੇ ਤੋਂ ਰਹਿਤ ਹੈ, ਤੇ ਸਾਂਭਿਆ ਵੀ ਨਹੀਂ ਜਾਂਦਾ, ਜੇ ਕਿਤੇ ਮਾੜਾ ਜਿਹਾ ਚਮਤਕਾਰਾ ਪੈ ਜਾਵੇ ਉਸੇ ਵੇਲੇ ਟੱਪ ਉੱਠਦੇ ਹੈ।
ਅਸੰਭ ਹੈ, ਅਗੰਮ ਹੈ,
ਅਗੰਮ ਗਮ ਝੋਰੇ ਤੋਂ ਰਹਿਤ ਹੈ, ਜੰਮਣ ਤੋਂ ਰਹਿਤ ਹੈ, ਅਚਰਜ ਸਰੂਪ ਹੈ, ਤੇ ਛੂਤ ਛੂਹਣ ਤੋਂ ਵੀ ਰਹਿਤ ਹੈ, ਛੂਤਤਾਈ ਤੋਂ ਵੀ ਰਹਿਤ ਹੈ।
ਅਜਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਪਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ,
ਅਲੌਕਿਕ ਹੈ, ਝੋਰੇ ਤੋਂ ਰਹਿਤ ਹੈ, ਸਰੀਰਾਂ ਤੋਂ ਰਹਿਤ ਹੈ, ਭਰਮ ਤੋਂ ਰਹਿਤ ਹੈ, ਜਿੱਤਣ ਤੋਂ ਰਹਿਤ ਹੈ, ਡਰ ਤੋਂ ਰਹਿਤ ਹੈ, ਅਬਾਦ ਅਬਾਹ ਅਸਵਾਰੀ ਤੋਂ ਰਹਿਤ ਹੈ, ਆਪ ਵਿਸ਼ੇਸ਼ ਕਰਕੇ ਬਾ ਪ੍ਰੇਰਕ ਹੈ ਸਾਰਿਆਂ ਦਾ, ਆਗਾਹ ਦਬਾਉਣ ਤੋਂ ਰਹਿਤ ਹੈ।
ਅਗਾਹ ਹੈ, ਅਮਾਨ ਹੈ, ਅਮਾਨ ਹੈ,
ਅਮਾਨ ਸਾਰਿਆਂ ਦੇ ਮੰਨਣੇ ਯੋਗ ਹੈ, ਨਿਧਾਨ ਚਤਰ ਹੈ, ਅਨੇਕਾਂ ਵਿੱਚ ਹੈ, ਅੰਤ ਨੂੰ ਤੂੰ ਇੱਕੋ ਇੱਕ ਹੀ ਆਪਣੇ ਆਪ ਵਿੱਚ।
ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਭੁਜੰਗ ਪ੍ਰਯਾਤ ਛੰਦ।
ਸੱਪ ਦੀ ਚਾਲ ਚੱਲਣ ਵਾਲਾ ਛੰਦ ਹੈ।
ਨਮੋ ਸਰਬ ਮਾਨੇ,
ਨਮਸਕਾਰ ਸਾਰੇ ਆਪ ਜੀ ਨੂੰ ਮੰਨਦੇ ਹੈ, ਸਮੂਹ ਦੇ ਵਿੱਚੋਂ ਤੂੰ ਚਤਰ ਹੈ, ਦੇਵਤਿਆਂ ਦਾ ਦੇਵ ਪੂਜਨੀਕ ਹੈ, ਨਮਸਕਾਰ ਹੈ।
ਸਮਸਤੀ ਨਿਧਾਨੇ, ਨਮੋ ਦੇਵ ਦੇਵੇ, ਅਪੇਖੀ ਅਭੇਵੇ,
ਅਪੇਖੀ ਭੇਖਾਂ ਤੋਂ ਰਹਿਤ ਹੈ, ਭੇਵੇ ਭੇਦ ਪਾਉਣ ਤੋਂ ਰਹਿਤ ਹੈ।
ਨਮੋ ਕਾਲ ਕਾਲੇ,
ਨਮਸਕਾਰ ਹੈ ਕਾਲ ਦਾ ਵੀ ਕਾਲ ਰੂਪ ਹੈ।
ਨਮੋ ਸਰਬ ਪਾਲੇ,
ਨਮਸਕਾਰ ਹੈ ਸਰਬ ਸਮੂਹ ਨੂੰ ਪਾਲਣਾ ਕਰਨ ਵਾਲਾ ਹੈ।
ਨਮੋ ਸਰਬ ਗੌਣੇ,
ਨਮਸਕਾਰ ਹੈ ਸਮੂਹ ਦੇ ਵਿੱਚ ਗਾਉਣੇ ਵਿਚਰਨ ਵਾਲਾ ਤੇ ਸਾਰਿਆਂ ਗਾਉਣੇ ਸਾਰੇ ਤੈਨੂੰ ਗਾਉਂਦੇ ਹਨ।
ਨਮੋ ਸਰਬ ਭਾਉਣੇ,
ਨਮਸਕਾਰ ਸਾਰੇ ਦੇ ਭਾਉਣੇ ਘਰਾਂ ਵਿੱਚ ਹੈ।
ਅਨੰਗੀ ਅਨਾਥੇ,
ਅਨੰਗੀ ਅਨੰਗੀ ਸੁੰਦਰ ਸਰੂਪ ਹੈ, ਅਨ ਅੰਗੀ ਅਨਰਹਿਤ ਅੰਗਾਂ ਉਂਗਲਾਂ ਆਦਿਕ ਤੋਂ ਵੀ ਅਨਾਥੇ ਮਾਲਕ ਹੈ ਸਾਰਿਆਂ ਦਾ।
ਨਿਰਸੰਗੀ ਪਰਮਾਥੇ,
ਤੇ ਨਿਰਸੰਗੀ ਨਿਰਵਿਸ਼ੇਸ਼ ਕਰਕੇ ਸੰਗੀ ਸਾਥ ਹੈ, ਤੇ ਪਰ ਵਿਸ਼ੇਸ਼ ਕਰਕੇ ਮਾਥੇ ਮਲ ਦੇਣ ਵਾਲਾ ਹੈ। ਪਰ ਪਰੇ ਮਾ ਮਾਇਆ ਥੇ ਤੋਂ, ਮਾਇਆ ਤੋਂ ਵੀ ਪਰੇ ਹੈ।
ਨਮੋ ਭਾਨ ਭਾਨੇ।
ਸੂਰਜ ਦਾ ਸੂਰਜ ਰੂਪ ਹੈ, ਨਮਸਕਾਰ ਹੈ।
ਨਮੋ ਮਾਨ ਮਾਨੇ।
ਸਾਰਿਆਂ ਦੇ ਮੰਨਣੇ ਯੋਗ ਹੈ, ਨਮਸਕਾਰ ਹੈ।
ਨਮੋ ਚੰਦਰ ਚੰਦਰੇ।
ਚੰਦਰਮਾ ਦਾ ਚੰਦਰਮਾ ਰੂਪ ਹੈ, ਨਮਸਕਾਰ ਹੈ।
ਨਮੋ ਭਾਨ ਭਾਨੇ।
ਸੂਰਜ ਦਾ ਭਾਨ ਭਾਨੇ, ਪ੍ਰਤੀਤਾਂ ਦਾ ਪ੍ਰਤੀਤ ਰੂਪ ਹੈ, ਨਮਸਕਾਰ ਹੈ। ਦੋ ਵਾਰ ਆ ਗਏ ਭਾਨੇ।
ਨਮੋ ਗੀਤ ਗੀਤੇ।
ਗੀਤਾਂ ਦੇ ਵਿੱਚ ਗੀਤ ਰੂਪ ਹੈ, ਸੱਚੇ ਪਾਤਸ਼ਾਹ ਨਮਸਕਾਰ ਹੈ।
ਨਮੋ ਤਾਨ ਤਾਨੇ।
ਬਲ ਵਾਲੇ ਵਿੱਚ ਬਲ ਰੂਪ ਹੈ, ਨਮਸਕਾਰ ਹੈ।
ਨਮੋ ਨਿਰਤ ਨਿਰਤੇ।
ਨਿਰਣਾ ਕਰਨ ਵਾਲੇ ਵਿੱਚੋਂ ਨਿਰਣਾ ਰੂਪ ਵੀ ਆਪ ਹੈ, ਨਮਸਕਾਰ ਹੈ।
ਨਮੋ ਨਾਦ ਨਾਦੇ।
ਸ਼ਬਦਾਂ ਦੇ ਤੋਂ ਸ਼ਬਦ ਰੂਪ ਵੀ ਆਪ ਹੈ, ਨਮਸਕਾਰ ਹੈ।
ਨਮੋ ਪਾਨ ਪਾਨੇ।
ਪਾਨ ਪਾਨੇ ਹੱਥਾਂ ਦੇ ਵਿੱਚ ਹੱਥ ਰੂਪ ਹੈ, ਅੰਮ੍ਰਿਤ ਵਿੱਚ ਅੰਮ੍ਰਿਤ ਰੂਪ ਹੈ, ਪਾਨ ਤੋਂ ਪਾਣੀ, ਪਾਣੀ ਤੋਂ ਅੰਮ੍ਰਿਤ ਲੈਣਾ।
ਨਮੋ ਬਾਦ ਬਾਦੇ।
ਤੇ ਨਮੋ ਝਗੜਾ ਕਰਨ ਵਾਲੇ ਵਿੱਚ ਝਗੜਾਲੂ ਵੀ ਤੂੰ ਹੀ ਹੈ, ਨਮਸਕਾਰ ਹੈ।
ਬਾਦ ਬਾਦੇ। ਅਨੰਗੀ ਅਨਾਮੇ।
ਅਨੰਗੀ ਸੁੰਦਰ ਸਰੂਪ ਹੈ, ਅਨਾਮੇ ਨਾਮਾਂ ਤੋਂ ਰਹਿਤ ਹੈ, ਸਮੂਹ ਸਰੂਪਾਂ ਵਿੱਚ ਹੈ।
ਸਮਸਤੀ ਸਰੂਪੇ। ਪਰਭੰਗੀ ਪਰਮਾਥੇ।
ਪਰ ਵਿਸ਼ੇਸ਼ ਕਰਕੇ ਨਾਸ਼ ਕਰ ਦੇਣ ਵਾਲਾ, ਸਾਰਿਆਂ ਨੂੰ ਮਲ ਦੇਣ ਵਾਲਾ, ਸਾਰਿਆਂ ਦੇ ਵਿੱਚੋਂ ਅਚਰਜ ਸਰੂਪ ਹੈ,
ਸਮਸਤੀ ਬਭੂਤੇ। ਕਲੰਕੰ ਬਿਨਾ।
ਕਲੰਕ ਤੋਂ ਰਹਿਤ ਹੈ।
ਨੇਕਲੰਕੀ ਸਰੂਪੇ।
ਐਸਾ ਨਹੀਂ ਕਲੰਕ ਸਰੂਪ ਹੈ, ਤੈਨੂੰ ਕੋਈ ਕਲੰਕ ਨਹੀਂ ਕਿਸੇ ਪ੍ਰਕਾਰ ਦਾ।
ਨਮੋ ਰਾਜ ਰਾਜੇਸ਼ਵਰੰ।
ਰਾਜਿਆਂ ਦੇ ਵਿੱਚੋਂ ਵੀ ਰਾਜਿਆਂ ਦਾ ਈਸ਼ਰ ਰੂਪ ਹੈ, ਵੱਡੇ ਸਰੂਪ ਵਾਲਾ ਹੈ।
ਪਰਮ ਰੂਪੇ। ਨਮੋ ਜੋਗ ਜੋਗੇਸ਼ਵਰੰ।
ਨਮੋ ਨਮਸਕਾਰ ਹੈ, ਜੋਗੀਆਂ ਦੇ ਵੀ ਜੋਗੀ ਈਸ਼ਰ ਰੂਪ ਹੈ ਤੂੰ, ਪਰਮ ਵੱਡਾ ਤੇ ਸਿੱਧੇ ਪ੍ਰਾਪਤ ਰੂਪ ਹੈ।
ਪਰਮ ਸਿੱਧੇ। ਨਮੋ ਰਾਜ ਰਾਜੇਸ਼ਵਰੰ।
ਨਮੋ ਰਾਜ ਪ੍ਰਕਾਸ਼ ਰੂਪ ਰਾਜਿਆਂ ਦੇ ਈਸ਼ਰ ਰੂਪ, ਪਰਮ ਵੱਡਾ ਹੈ, ਸੱਚੇ ਪਾਤਸ਼ਾਹ ਵੱਡਿਆਂ ਤੋਂ ਵੱਡਾ ਹੈ, ਬਿਰਧ ਨਾਲ ਹੀ ਵੱਡੇ ਦਾ ਹੁੰਦਾ।
ਪਰਮ ਬ੍ਰਿਧੇ। ਨਮੋ ਨਮੋ ਸ਼ਸਤਰ ਪਾਣੇ।
ਨਮੋ ਨਮਸਕਾਰ ਹੈ ਸ਼ਾਸਤਰਾਂ ਨੂੰ ਪਾਣੇ ਹੱਥ 'ਚ ਪਕੜਨ ਵਾਲੇ ਤੇ ਆਸਤਰਾਂ ਦਾ ਵੀ ਆਨੰਦ ਮਾਣਨ ਵਾਲਾ ਨਮਸਕਾਰ ਹੈ।
ਨਮੋ ਅਸਤਰ ਮਾਣੇ। ਨਮੋ ਪਰਮ ਗਿਆਤਾ।
ਨਮੋ ਨਮਸਕਾਰ ਹੈ ਪਰਮ ਵੱਡਾ ਗਿਆਤਾ ਜਾਣਨ ਵਾਲਾ ਹੈ ਤੇ ਸਾਰੇ ਲੋਕਾਂ ਦਾ ਮਾਤਾ ਰੂਪ ਹੈ, ਨਮਸਕਾਰ ਹਰ ਜੀ ਮਾਤਾ ਹਰ ਜੀ ਪਿਤਾ।
ਨਮੋ ਲੋਕ ਮਾਤਾ। ਅਪੇਖੀ ਅਭਰਮੀ।
ਅਪੇਖੀ ਭੇਖਾਂ ਤੋਂ ਰਹਿਤ ਹੈ, ਭਰਮੀ ਭਰਮ ਤੋਂ ਰਹਿਤ ਹੈ, ਅਭੋਗੀ ਭੋਗਾਂ ਤੋਂ ਰਹਿਤ ਹੈ, ਭੁਗਤੇ ਪਦਾਰਥ ਦੇਣ ਵਾਲਾ ਵਿਸ਼ੇਸ਼ ਕਰਕੇ ਸਾਰਿਆਂ ਦੇ ਭੋਗ ਪਾ ਦੇਣ ਵਾਲਾ ਵੀ ਹੈ।
ਅਭੋਗੀ ਅਭੁਗਤੇ। ਨਮੋ ਜੋਗ ਜੋਗੇਸ਼ਵਰੰ।
ਨਮੋ ਜੋਗ ਜੁੜਿਆ ਹੋਇਆ ਨਮਸਕਾਰ ਹੈ, ਜੋਗੀਆਂ ਦਾ ਵੀ ਸਰੂਪ ਹੈ, ਪਰਮ ਵੱਡਾ ਹੈ ਤੇ ਸਾਰਿਆਂ ਦੇ ਵਿੱਚ ਜੁੜਿਆ ਹੋਇਆ ਜੋੜਨ ਵਾਲਾ ਹੈ।
ਪਰਮ ਜੁਗਤੇ। ਨਮੋ ਨਿਤ ਨਾਰਾਇਣੇ।
ਨਮੋ ਨਮਸਕਾਰ ਹੈ, ਨਿਤ ਨਵੀਨ ਰੂਪ ਹੈ ਤੇ ਨਾਰਾਇਣੇ ਸੋ ਪਰਮੇਸ਼ਰ ਐਸਾ ਹੈ ਤੂੰ। ਤੇ ਨਾਰਾਇਣੇ ਨਾ ਨਹੀਂ ਰਹਿਣੇ ਰਾਤ ਤੇਰੇ ਚ ਵਿਦਿਆ ਰੂਪ ਤੇ ਨਰ ਆਇਣੇ ਸਾਰਿਆਂ ਨਰਾਂ ਤੂੰ ਆਇਆ ਹੋਇਆ ਹੈ, ਐਸਾ ਹੈ ਪਰਮੇਸ਼ਰ ਤੂੰ। ਤੇ ਨਾਰਾਇਣ ਨਾਮ ਇੱਕ ਠੱਗੀ ਵਾਲਿਆਂ ਨੇ ਵੀ ਮੰਤਰ ਬਣਾਇਆ ਹੈ। ਕੋਈ ਮਨੁੱਖ ਜਾਂਦਾ ਸੀ ਰਾਹ ਵਿੱਚ ਤੇ ਲੱਕ ਦੇ ਨਾਲ ਉਹਦੇ ਵਾਂਸਲੀ ਬੱਧੀ ਹੋਈ, ਪੈਸੇ ਬੱਧੇ ਹੋਏ ਸੀ ਤੇ ਚਾਰ ਡਾਕੂ ਮਿਲ ਪਏ ਰਾਹ 'ਚ। ਉਹ ਕਹਿਣ ਲੱਗੇ ਕਿ ਥੋੜ੍ਹੀ ਜਿਹੀ ਵਿੱਥ ਤੇ ਹੋ ਕੇ ਖੜੋ ਗਏ। ਪਹਿਲਾ ਕਹਿਣ ਲੱਗਾ ਨਾਰਾਇਣ ਨਾਰਾਇਣ, ਕਹਿੰਦੇ ਬੜਾ ਜਾਪ ਕਰਦਾ ਚੰਗਾ ਸਾਧੂ ਹੈ। ਜਦੋਂ ਉਹ ਕੋਲ ਦੀ ਲੰਘ ਗਿਆ, ਦੂਜਾ ਕਹਿਣ ਲੱਗਾ ਦਾਮੋਦਰ ਦਾਮੋਦਰ। ਤੀਜਾ ਜਦੋਂ ਦੂਜਾ ਬੋਲਿਆ, ਕਹਿੰਦੇ ਜਾਪ ਤਾਂ ਚੰਗਾ ਕਰਦੇ, ਦਮੋਦਰ ਨਾਮ ਹੀ ਪਰਮੇਸ਼ਰ ਦਾ। ਜਦੋਂ ਉਦੋਂ ਗਾਂਹ ਲੰਘਿਆ, ਤੀਜਾ ਕਹਿਣ ਲੱਗਾ ਸੋ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ। ਸੋ ਕਹਿਣ ਲੱਗੇ ਵੀ ਇਹ ਵੀ ਜਾਪ ਤਾਂ ਪਰਮੇਸ਼ਰ ਦਾ ਕਰਦਾ। ਚੌਥਾ ਕਹਿਣ ਲੱਗਾ ਬਿੰਦਰਾ ਬਣੇ ਬਿੰਦਰਾ ਬਣੇ। ਕਹਿਣ ਲੱਗੇ ਜਾਪ ਤਾਂ ਸਾਰੇ ਪਰਮੇਸ਼ਰ ਦੇ ਕਰਦੇ ਐ। ਜਦੋਂ ਇਕੱਠੇ ਹੋ ਗਏ ਚਾਰ ਚੌਂ ਚੋਂ ਫਸ ਗਿਆ ਜਿਹੜਾ ਰਾਹ ਜਾਂਦਾ ਸੀ, ਲੱਗ ਪਏ ਕੁੱਟਣ, ਕਹਿੰਦੇ ਰੱਖਦੇ ਇੱਥੇ ਪੈਸੇ ਦੇ ਲੱਕ ਨਾਲ ਬੱਧੇ ਐ। ਕਹਿੰਦੇ ਤੂੰ ਜਿਹੜਾ ਜਾਪ ਕਰਦੇ ਸੀ, ਪਹਿਲਾ ਨਾਰਾਇਣ ਕਹਿੰਦਾ ਸੀ, ਦੂਜਾ ਦਮੋਦਰ ਕਹਿੰਦਾ ਸੀ, ਤੀਜਾ ਹਰੇ ਕ੍ਰਿਸ਼ਨ ਕਹਿੰਦਾ ਸੀ, ਚੌਥਾ ਬਿੰਦਰਾ ਬਣੇ ਕਹਿੰਦਾ ਸੀ। ਇਹ ਨਾਮ ਸਾਰੇ ਪਰਮੇਸ਼ਰ ਦੇ ਐ। ਕਹਿੰਦੇ ਤੈਨੂੰ ਨਹੀਂ ਪਤਾ ਸੀ ਅਰਥ ਦੱਸੀਏ ਤੇ ਕਹਿੰਦੇ ਦੱਸ। ਪਹਿਲਾ ਕਹਿੰਦਾ ਨਾਰਾਇਣ, ਮੈਂ ਕਹਿ ਰਿਹਾ ਸੀ ਨਾਰਾਇਣ ਨਾਰਾਇਣ, ਨਰ ਨਾਮ ਮਨੁੱਖ ਦਾ, ਐਣ ਨਾਮ ਆਉਣ ਦਾ। ਮੈਂ ਕਹਿੰਦਾ ਮਨੁੱਖ ਆ ਰਿਹਾ ਹੈ, ਮਨੁੱਖ ਆ ਰਿਹਾ ਹੈ। ਤੇ ਦੂਜਾ ਕਹਿੰਦਾ ਕਿ ਤੂੰ ਜਾਪ ਦੇ ਅਰਥ ਦੱਸ। ਕਹਿਣ ਲੱਗਾ ਦਾਮੋਦਰ, ਦਾਮ ਨਾਮ ਹੈ ਦਮੜਿਆਂ ਦਾ ਤੇ ਉਦਰ ਨਾਮ ਹੈ ਪੇਟ ਦਾ। ਮੈਂ ਕਹਿੰਦਾ ਇਹਦੇ ਪੇਟ ਨਾਲ ਦਮੜੇ ਬੱਧੇ ਆ, ਪੇਟ ਨਾਲ ਦਮੜੇ ਬੱਧੇ ਆ। ਤੇ ਤੀਜਾ ਕਹਿੰਦਾ ਸੀਗਾ ਹਰੇ ਕ੍ਰਿਸ਼ਨ, ਹਰ ਨਾਮ ਹੈ ਖੋਹਣ ਦਾ ਤੇ ਕ੍ਰਿਸ਼ਨ ਨਾਮ ਹੈ ਕਾਲੇ ਦਾ, ਕਾਲੇ ਤੋਂ ਲੈਣਾ ਹਨੇਰਾ। ਮੈਂ ਕਹਿੰਦਾ ਸੀ ਹਨੇਰੇ 'ਚ ਖੋਵਾਂਗੇ, ਹਨੇਰੇ 'ਚ ਖੋਵਾਂਗੇ। ਤੇ ਚੌਥਾ ਕਹਿੰਦਾ ਬਿੰਦਰਾ ਬਣੇ, ਸੋ ਬਿੰਦਰ ਨਾਮ ਹੈ ਸਮੂਹ ਦਾ ਤੇ ਬਣ ਨਾਮ ਹੈ ਜੰਗਲ ਦਾ, ਜਿੱਥੇ ਬਹੁਤਾ ਸੰਘਣਾ ਜੰਗਲ ਉਹਦੇ 'ਚ ਲੈ ਚਲੋ, ਉਹਦੇ 'ਚ ਲੈ ਚਲੋ। ਸੋ ਇਹੋ ਜਿਹਾ ਨਾਮ ਕਈ ਰੱਖ ਲੈਂਦੇ ਖੋਹਣ ਦੇ ਮਾਰੇ, ਪਰ ਇਸੇ ਨਾਮ ਨਰਾਇਣ ਦਾ ਹੋਰ।
ਨਮੋ ਨਿਤ ਨਾਰਾਇਣੇ।
ਨਮਸਕਾਰ ਹੈ ਨਵੀਨ ਰੂਪ ਨਰਾਇਣ ਪਰਮੇਸ਼ਰ।
ਕਰੂਰ ਕਰਮੇ।
ਤੇ ਕਰੜੇ ਤੋਂ ਕਰੜੇ ਕਰਮ ਕਰ ਲੈਣਾ, ਆਪਣੇ ਭਗਤਾਂ ਦੀ ਰਾਖੀ ਕਰਨ ਵਾਸਤੇ ਸੂਰ ਦਾ ਰੂਪ ਵੀ ਧਾਰ ਲੈਣਾ, ਨਰਸਿੰਘ ਦਾ ਰੂਪ ਵੀ ਧਾਰ ਲੈਣਾ, ਐਸਾ ਹੈ ਤੂੰ। ਇਸ ਵਾਸਤੇ ਪਰਮੇਸ਼ਰ ਤੇ ਭਰੋਸਾ ਰੱਖੋ। ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ, ਲੋਕਣ ਕੀ ਵਡਿਆਈ ਉਪਮਾ ਤੇ ਬੈ ਸੰਤਰ ਪਾਗੋ, ਜਿਤ ਮਿਲਾ ਪਿਆਰ ਆਪਣਾ ਤੇ ਬੋਲ ਕਰਾਗੋ। ਗੁਰੂ ਦਾ ਆਸਰਾ ਰੱਖਿਆ ਕਰੋ, ਲੜੇ ਲੀਡਰਾਂ ਦਾ ਆਸਰਾ ਨਾ ਰੱਖਿਆ ਕਰੋ।
ਨਮੋ ਪ੍ਰੇਤ ਅਪਰੇਤ।
ਐਸਾ ਪਵਿੱਤਰ ਤੋਂ ਪਵਿੱਤਰ ਹੈ ਤੂੰ।
ਦੇਵੇ ਸੋ ਧਰਮੇ।
ਦੇਵੇ ਪੂਜਨੀਕ ਹੈ ਧਰਮੇ ਸ੍ਰੇਸ਼ਟ ਧਰਮ ਦੇ ਦੇਣ ਵਾਲਾ ਹੈ। ਸੋ ਤੂੰ ਤਤਪਦ ਦਾ ਲੱਖ ਅਰਥ ਨੂੰ ਧਰਮੇ ਸੁਭਾਵਾਂ ਵਿੱਚ ਧਰਮ ਨਾਲ ਸੁਭਾਅ ਦਾ ਵੀ ਹੁੰਦਾ।
ਨਮੋ ਰੋਗ ਹਰਤਾ।
ਸਾਰੇ ਰੋਗਾਂ ਨੂੰ ਹਰਨ ਵਾਲਾ ਹੈ।
ਨਮੋ ਰਾਗ ਰੂਪੇ।
ਸਾਰੇ ਰਾਗਾਂ ਰੂਪਾਕਾਰਾਂ ਵਿੱਚ ਹੈ।
ਨਮੋ ਸਾਹ ਸਾਹੰ।
ਸਵਾਸਾਂ ਦਾ ਸਵਾਸ ਰੂਪ ਹੈ, ਸ਼ਾਹੂਕਾਰ ਦਾ ਸ਼ਾਹੂਕਾਰ ਹੈ।
ਨਮੋ ਭੂਪ ਭੂਪੇ।
ਰਾਜਾ ਦਾ ਰਾਜਾ ਰੂਪ ਨਮਸਕਾਰ ਹੈ।
ਨਮੋ ਦਾਨ ਦਾਨੇ।
ਦਾਨਾਂ ਦੇ ਵਿੱਚ ਨਮੋ ਦਾਨੀਆਂ ਦੇ ਵਿੱਚੋਂ ਦਾਨ ਕਰਨ ਵਾਲਾ ਨਮਸਕਾਰ ਹੈ।
ਦਾਨ ਦਾਨੇ। ਨਮੋ ਮਾਨ ਮਾਨੇ।
ਨਮੋ ਮਾਨ ਮਾਨੇ, ਸਾਰੇ ਦੇ ਮੰਨਣੇ ਯੋਗ ਮਾਨ ਨੀਕ ਤੂੰ ਨਮਸਕਾਰ ਹੈ।
ਨਮੋ ਰੋਗ ਰੋਗੇ।
ਨਮੋ ਰੋਗ ਅੱਗੇ ਨਮੋ ਰੋਗ ਰੋਗੇ, ਜਿਹੜੇ ਰੋਗ ਲੱਗ ਜਾਏ ਉਹਨਾਂ ਨੂੰ ਵੀ ਰੋਗੇ, ਉਹਨਾਂ ਨੂੰ ਰੋਗ ਰੂਪ ਹੋ ਕੇ ਚੰਬੜਨਾ।
ਰੋਗੇ।
ਉਹ ਕੀ ਚੰਬੜਨਾ? ਜਿਹੜਾ ਰੋਗ ਦੀ ਨਿਵਰਤੀ ਕਰਨੀ ਹੈ, ਰੋਗ ਵਾਸਤੇ ਰੋਗ ਹੈ। ਰੋਗ ਨੂੰ ਮਿਟਾ ਦੇਣਾ ਇਹ ਰੋਗ ਹੈ, ਰੋਗੀਆਂ ਦਾ ਵੀ ਰੋਗ ਰੂਪ ਹੈ ਤੂੰ।
ਨਮਸਤੰ ਇਸਨਾਨੰ।
ਨਮਸਕਾਰ ਸਾਰੇ ਇਸ਼ਨਾਨ ਕਰਾਉਣ ਵਾਲਾ ਵੀ ਤੂੰ ਆਪ ਹੀ ਹੈ, ਪ੍ਰੇਮ ਰੂਪੀ ਜਲਤ ਸਾਰਿਆਂ ਦਾ। ਇਸ਼ਨਾਨ ਚਾਰ ਪ੍ਰਕਾਰ ਦਾ ਹੈ, ਭਾਵੇਂ ਕਈਆਂ ਨੇ ਇਹਨੂੰ ਹੋਰ ਤਰ੍ਹਾਂ ਵੀ ਕਿਹਾ, ਪੰਜ ਇਸ਼ਨਾਨਾਂ ਮਹਾਗਿਆਨਾ। ਸੋ ਨਿਤ ਨਾਵੈ ਦਲਿੱਦਰੀ, ਇਸ ਤਰ੍ਹਾਂ ਦੀ ਕਹਾਣੀ ਜੀ ਪਾਉਂਦੇ ਹੁੰਦੇ ਇੱਕ। ਸੋ ਪੰਜ ਇਸ਼ਨਾਨਾਂ ਮਹਾਗਿਆਨ, ਇਸ ਤਰ੍ਹਾਂ ਦੀ ਇੱਕ ਕਹਾਵਤ ਹੈ, ਪੰਜ ਇਸ਼ਨਾਨਾ ਮਹਾ ਗਿਆਨਾ ਨਿਤ ਨਹਾਵੈ ਦਲਿੱਦਰੀ, ਛੇ ਮਹੀਨੇ ਕੋਈ ਕੋਈ ਨਹਾਵੈ, ਸਾਲ ਪਿੱਛੋਂ ਕੋਈ ਉਦਮੀ। ਪਰ ਉਹ ਜਾਂ ਨਹੀਂ, ਇਹ ਇਸ਼ਨਾਨ ਦਾ ਕਿਹਾ, ਇਸ਼ਨਾਨ ਚਾਰ ਪ੍ਰਕਾਰ ਦਾ ਮੰਨਿਆ, ਜ਼ਿਆਦਾ ਵੀ ਹੈ। ਇੱਕ ਇਸ਼ਨਾਨ ਹੈ, ਪੰਜ ਇਸ਼ਨਾਨਾਂ ਉਹਨੂੰ ਕਹਿੰਦੇ ਆ ਮੂੰਹ ਹੱਥ ਧੋ ਲੈਣਾ। ਇੱਕ ਇਸ਼ਨਾਨ ਹੈ ਸਣ ਕੇ ਕੇਸੀ ਇਸ਼ਨਾਨ ਕਰਨਾ, ਜਿਵੇਂ ਸਵੇਰੇ ਤੁਸੀਂ ਇਸ਼ਨਾਨ ਕਰਦੇ ਸਰੋਵਰ 'ਚ ਕਈ ਪ੍ਰੇਮੀ ਲਾਉਂਦੇ ਚੁੱਭਾ। ਇੱਕ ਹੁੰਦਾ ਨਿਤਾ ਪ੍ਰਤੀ ਇਸ਼ਨਾਨ ਕਰਨਾ, ਇੱਕ ਸਣ ਕੱਪੜੀ ਇਸ਼ਨਾਨ ਕਰਨਾ, ਇੱਕ ਤੱਪੜ ਝਾੜ ਵਿਛਾਏ ਧੂੜੀ ਨਹਾਇਆ ਇਹ ਇਸ਼ਨਾਨ ਕਰਨਾ। ਇੱਕ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਓ। ਸੋ ਗੁਰੂ ਕੇ ਸ਼ਬਦ ਰੂਪੀ ਸਮੁੰਦਰ ਰੂਪ, ਇਸ ਦੇ ਵਿੱਚ ਪ੍ਰੇਮ ਰੂਪੀ ਜਲ ਭਰਿਆ ਹੋਇਆ ਹੈ। ਅੰਤਰਮੁਖ ਬਿਰਤੀ ਕਰਨ ਰੂਪ ਇਹ ਇਸ਼ਨਾਨ ਕਰਨਾ, ਇਹ ਅਨੇਕ ਪ੍ਰਕਾਰ ਦਾ ਇਸ਼ਨਾਨ ਹੈ। ਨਮਸਕਾਰ ਹੈ ਆਪ ਜੀ ਨੂੰ।
ਨਮੋ ਮੰਤਰ ਮੰਤਰੰ।
ਨਵ ਮੰਤਰ ਮੰਤਰ ਮੰਤਰਾਂ ਦੇ ਵਿੱਚੋਂ ਮੰਤਰ ਵਾਹਿਗੁਰੂ ਤੇਰਾ ਨਮਸਕਾਰ ਹੈ। ਮੰਤਰ ਮੰਤਰ ਵਜ਼ੀਰਾਂ ਦੇ ਵਿੱਚੋਂ ਵਜ਼ੀਰ ਰੂਪ ਵੀ ਤੂੰ ਆਪ ਹੈ, ਨਮਸਕਾਰ ਹੈ। ਸਲਾਹਕਾਰਾਂ ਦੇ ਵਿੱਚੋਂ ਸਲਾਹਕਾਰ ਵੀ ਤੂੰ ਆਪ ਹੀ ਹੈ, ਨਮਸਕਾਰ ਹੈ। ਵੱਡੇ ਤੋਂ ਵੱਡਾ ਸਲਾਹਕਾਰ ਹੈ ਜਿਹੜਾ ਜਿਹਨੂੰ ਉਹ ਸਲਾਹ ਦੇਣ ਲੱਗ ਪਵੇ ਲੋੜ ਨਹੀਂ ਪੈਂਦੀ, ਭਾਵੇਂ ਕਈ ਯਤਨ ਤਾਂ ਕਰਦੇ ਹਨ। ਹਾਂਜੀ, ਜੰਤਰਾਂ ਦੇ ਵਿੱਚੋਂ ਜੰਤਰ ਰੂਪ ਵੀ ਆਪ ਹੈ, ਨਮਸਕਾਰ ਹੈ।
ਨਮੋ ਜੰਤਰ ਜੰਤਰੰ। ਨਮੋ ਇਸ਼ਟ ਇਸ਼ਟੇ।
ਇਸ਼ਟਾਂ ਦੇ ਵਿੱਚੋਂ ਇਸ਼ਟ ਰੂਪ ਵੀ ਤੂੰ ਆਪ ਹੀ ਹੈ, ਤੈਨੂੰ ਨਮਸਕਾਰ ਹੈ। ਗੀਤਾ ਇਸ਼ਟ ਮੰਨੀ ਹੈ, ਕਿਸੇ ਨੇ ਕੁਰਾਨ ਇਸ਼ਟ ਮੰਨੀ ਹੈ, ਕਿਸੇ ਨੇ ਭਾਗਵਤ ਇਸ਼ਟ ਮੰਨੀ ਹੈ, ਕਿਸੇ ਨੇ ਜੰਬੂਰ ਤਰੇਤ ਨੂੰ ਇਸ਼ਟ ਮੰਨਿਆ, ਕਿਸੇ ਨੇ ਅੰਜੀਲ ਨੂੰ ਇਸ਼ਟ ਮੰਨਿਆ, ਪਰ ਇਸ਼ਟਾਂ ਦੇ ਵਿੱਚੋਂ ਇਸ਼ਟ ਰੂਪ ਵੀ ਤੂੰ ਆਪ ਹੈ। ਗੀਤਾ ਦੇ ਅਠਾਰਾਂ ਅਧਿਆਇ ਕਿਸੇ ਮੁਸਲਮਾਨ ਨੂੰ ਜਗ੍ਹਾ ਨਹੀਂ ਦਿੱਤੀ, ਕੁਰਾਨ ਦੇ ਤੀਹ ਪਾਰੇ ਹੈ, ਕਿਸੇ ਹਿੰਦੂ ਨੂੰ ਜਗ੍ਹਾ ਨਹੀਂ ਦਿੱਤੀ। ਕੇਵਲ ਤੂੰ ਹੀ ਇਸ਼ਟ ਗੁਰੂ ਗ੍ਰੰਥ ਸਾਹਿਬ ਸਰੂਪ ਹੈ ਜਿਹਦੇ ਵਿੱਚ ਸਾਰਿਆਂ ਨੂੰ ਥਾਵਾਂ ਦਿੱਤੀਆਂ ਹਨ। ਇਸ਼ਟ ਨਾਮ ਹੈ ਪਿਆਰੇ ਦਾ, ਪਿਆਰੇ ਦੇ ਵਿੱਚੋਂ ਪਿਆਰਾ ਰੂਪ ਵੀ ਤੂੰ ਆਪ ਹੈ।
ਨਮੋ ਤੰਤਰ ਤੰਤਰੰ।
ਤੰਤਰਾਂ ਦੇ ਵਿੱਚੋਂ ਤੰਤਰ ਰੂਪ ਵੀ ਆਪ ਹੈ।
ਸਦਾ ਸੱਚਦਾਨੰਦ।
ਸਦਾ ਹਮੇਸ਼ਾ ਸਤ ਚੇਤਨ ਆਨੰਦ ਸਰੂਪ ਹੈ।
ਸਰਬੰ ਪ੍ਰਣਾਸੀ।
ਸਾਰਿਆਂ ਦੇ ਵਿੱਚ ਸਰਬੰ
ਸਰਬੰ ਪ੍ਰਣਾਸੀ।
ਸਰਬੰ ਸਮੂਹ ਦਾ ਪਰ ਵਿਸ਼ੇਸ਼ ਕਰਕੇ ਨਾਸ਼ ਕਰਨ ਵਾਲਾ ਹੈ।
ਅਨੂਪੇ ਅਰੂਪੇ।
ਅਨੂਪੇ ਉਪਮਾ ਤੋਂ ਰਹਿਤ, ਰੂਪ ਆਕਾਰਾਂ ਤੋਂ ਰਹਿਤ,
ਸਮਸਤੁਲ ਨਿਵਾਸੀ।
ਸਮੂਹ ਦੇ ਵਿੱਚ ਨਿਵਾਸ ਕਰਨ ਵਾਲਾ ਹੈ।
ਸਦਾ ਸਿੱਧ ਦਾ।
ਸਿੱਧ ਦਾ ਮੁਕਤੀ ਦੇ ਦੇਣ ਵਾਲਾ ਹੈ, ਬੁੱਧੀ ਦੇ ਦੇਣ ਵਾਲਾ ਹੈ, ਵਧਾਉਣ ਵਾਲਾ ਹੈ।
ਬੁੱਧ ਦਾ। ਬ੍ਰਿਧ ਕਰਤਾ। ਅਦੋ ਉਰਦ ਅਰਦੰ।
ਉਦੋਂ ਜਿਹੜੇ ਨੀਚ ਹਨ, ਉਰਦ ਉੱਚੇ ਸਵਰਗ ਵਾਲੇ ਹਨ, ਅਰਧ ਮਾਤ ਲੋਕ ਵਾਲੇ, ਇਹਨਾਂ ਵਿੱਚ ਅਗਨ ਪਾਪੀ ਜਿਹੜੇ ਉਹ ਸਮੂਹ ਸਾਰਿਆਂ ਨੂੰ ਨਾਸ਼ ਕਰਨ ਵਾਲਾ।
ਅਗੰ ਓਗ ਹਰਤਾ।
ਫੇਰ ਪੜ।
ਅਦੋ ਉਰਦ ਅਰਦੰ।
ਉਦੋਂ ਨੀਵਾਂ ਕੌਣ ਹੈ? ਪਤਾਲ, ਤੇ ਉਰਦ ਉੱਚਾ ਆਕਾਸ਼ ਤੇ ਅਰਧ ਵਿਚਾਲੇ ਧਰਤੀ। ਇਹਨਾਂ ਤਿੰਨਾਂ ਮਤ ਪਤਾਲ ਲੋਕ, ਆਕਾਸ਼ ਲੋਕ ਲੋਕ ਤੇ ਮਾਤ ਲੋਕ, ਤਿੰਨਾਂ ਵਿੱਚ ਵੀ ਤੂੰ ਹੈ ਤੇ ਤਿੰਨਾਂ ਦੇ ਪਾਪਾਂ ਨੂੰ ਹਰਨ ਵਾਲਾ ਤੂੰ ਹੈ। ਉਦੋਂ ਨੀਚ ਉਰਦ ਉੱਚੇ ਜਿਹੜੇ ਹਨ ਸਿੱਧ ਤੇ ਅਰਧ ਜਿਹੜੇ ਧਰਤੀ ਤੇ ਮਾਤ ਲੋਕ ਦੇ ਜੀਵ, ਇਹਨਾਂ ਤਿੰਨਾਂ ਦੇ ਸਮੂਹ ਪਾਪਾਂ ਨੂੰ ਮੇਟਣ ਵਾਲਾ ਤੂੰ ਆਪ ਹੈ।
ਪਰਮ ਪਰਮ ਪਰਮੇਸ਼ਵਰੰ।
ਵੱਡੇ ਤੋਂ ਵੱਡਾ ਹੈ ਸੱਚੇ ਪਾਤਸ਼ਾਹ ਜੀ, ਈਸ਼ਰਾਂ ਦਾ ਇਸ ਸਰੂਪ ਹੈ।
ਪਰੋਛ ਪਾਲੰ।
ਹਾਂਜੀ, ਆਪ ਪਾਲਣਾ ਕਰਨ ਵਾਲਾ ਪਰ ਵਿਸ਼ੇਸ਼ ਕਰਕੇ ਹਮੇਸ਼ਾ ਸਾਰਿਆਂ ਦਾ ਸਦਾ ਸਦਾ ਸਾਰਿਆਂ ਸਿੱਧ ਮੁਕਤੀ ਦੇ ਦੇਣ ਵਾਲਾ ਹੈ ਤੇ ਦਾਤਾ ਤੇ ਦਿਆਲੂ ਆ ਸਭ ਨੇ ਜਿਹਾ ਕਿ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਪਰੋਛ ਪਾਲੰ। ਸਦਾ ਸਰਬਦਾ। ਸਿੱਧ। ਦਾਤਾ ਦਿਆਲੰ। ਅਛੇਦੀ ਅਪੇਦੀ।
ਅਛੇਦੀ ਕੱਟਣ ਤੋਂ ਰਹਿਤ, ਭੇਦੀ ਭੇਦ ਪਾਉਣ ਤੋਂ ਰਹਿਤ, ਨਾਮਾਂ ਤੋਂ ਰਹਿਤ, ਕਾਮ ਤੋਂ ਰਹਿਤ,
ਅਨਾਮੰ ਅਕਾਮੰ। ਸਮਸਤੋ ਪਰਾਜੀ।
ਸਮੂਹ ਦੇ ਵਿੱਚ ਆਇਆ ਪਰ ਵਿਸ਼ੇਸ਼ ਕਰਕੇ ਬਿਰਾਜਮਾਨ ਹੈ।
ਸਮਸਤਸਤ ਧਾਮੰ।
ਸਮਸਤੋ ਪਰਾਜੀ, ਸਮੂਹ ਨੂੰ ਪੈਦਾ ਕਰਨ ਵਾਲਾ ਹਾਂ ਜੀ, ਸਾਰਿਆਂ ਦਾ ਘਰ ਰੂਪ ਹੈ।
ਸਮਸਤਸਤ ਧਾਮੰ। ਤੇਰਾ ਜੋਰ।
ਇਹ ਤੇਰਾ ਹੀ ਜ਼ੋਰ ਹੈ ਗਿਆਨ ਦਾ, ਸਾਨੂੰ ਜ਼ੋਰ ਨਾਮ ਗਿਆਨ ਦਾ।
ਚਾਚਰੀ ਛੰਦ।
ਬਿਜਲੀ ਦੀ ਚਾਲ ਚੱਲਣ ਵਾਲਾ ਛੰਦ ਹੈ, ਪਰ ਚੱਲਦਾ ਤੂੰ ਹੌਲੀ ਹੈ।
ਜਲੇ ਹੈ।
ਹਾਂ, ਜਲਾਂ ਵਿੱਚ ਵੀ ਹੈ, ਥਲਾਂ ਵਿੱਚ ਵੀ ਹੈ, ਡਰ ਤੋਂ ਰਹਿਤ ਹੈ, ਅਭੇਦ ਪਾਉਣ ਤੋਂ ਰਹਿਤ ਹੈ।
ਜਲੇ ਹੈ। ਥਲੇ ਹੈ। ਅਪੀਤ ਹੈ। ਅਪੇ ਹੈ। ਪ੍ਰਭੂ ਹੈ।
ਫੇਰ ਪੜ ਪਿੱਛੇ ਮੁੱਢ ਤੋਂ।
ਜਲੇ ਹੈ।
ਪ੍ਰੇਮੀਆਂ ਵਿੱਚ ਹੈ, ਕਨਿਸ਼ਟਾਂ ਵਿੱਚ ਹੈ, ਜੜਤਾਈ ਤੋਂ ਰਹਿਤ ਹੈ ਤੇ ਡਰ ਤੋਂ ਰਹਿਤ ਹੈ।
ਥਲੇ ਹੈ। ਅਪੇ ਅਪੀਤ ਹੈ। ਅਪੇ ਹੈ। ਪ੍ਰਭੂ ਹੈ।
ਪ੍ਰਭੂ ਸੁਧ ਭੂਮਾ ਰੂਪ ਬ੍ਰਹਮ ਹੈ, ਅਜੂ ਜਨਮਾ ਸਰੂਪ ਅਜਨਮਾ ਸਰੂਪ ਹੈ, ਜੂਨਾਂ ਤੋਂ ਰਹਿਤ ਹੈ, ਜੂਨ ਤੋਂ ਵੀ ਰਹਿਤ ਹੈ, ਦੇਸਾਂ ਤੋਂ ਰਹਿਤ ਹੈ, ਭੇਸਾਂ ਤੋਂ ਰਹਿਤ ਹੈ।
ਅਜੂ ਹੈ। ਆਦੇਸ਼ ਹੈ। ਆਦੇਸ਼ ਹੈ। ਅਪੇਸ ਹੈ। ਭੁਜੰਗ ਪ੍ਰਿਆ ਛੰਦ।
ਚਲੋ, ਅਗਾਧੇ ਡੂੰਘਾ ਆਬਾਦੇ ਬੰਧਨਾਂ ਤੋਂ ਰਹਿਤ ਹੈ।
ਅਗਾਧੇ ਅਬਾਧੇ। ਆਨੰਦੀ ਸਰੂਪੇ।
ਆਨੰਦ ਆਨੰਦੀ ਆਨ ਨਾਮ ਹੈ, ਰਹਿਤ ਦਾ ਦੀ ਨਾਮ ਹੈ ਦੁਬਦਾ ਦਾ, ਦੁਬਦਾ ਤੋਂ ਰਹਿਤ ਆਨੰਦ ਸਰੂਪ ਹੈ ਤੂੰ।
ਨਮੋ ਸਰਬਮਾਨੇ।
ਸਾਰੇ ਤੈਨੂੰ ਮੰਨਦੇ ਹੈ, ਸਮੂਹ ਦੇ ਵਿੱਚੋਂ ਚਤਰ ਹੈ।
ਸਮਸਤੀ ਨਿਧਾਨੇ। ਨਮਸਤੁੰ ਨਰਨਾਥੇ।
ਨਮਸਕਾਰ ਹੈ ਤੇਰੇ ਤਾਂ ਸਾਰਿਆਂ ਦੇ ਮਾਲਕ,
ਨਮਸਤੁੰ ਪਰਮਾਥੇ।
ਸਾਰਿਆਂ ਨੂੰ ਮੰਨਣ ਵਾਲਾ ਨਮਸਕਾਰ ਹੈ ਆਪ ਜੀ ਨੂੰ।
ਨਮਸਤੁੰ ਅਗੰਜੇ।
ਕੱਟਣ ਤੋਂ ਰਹਿਤ ਨਮਸਕਾਰ ਹੈ, ਭੱਜਣ ਤੋਂ ਰਹਿਤ ਨਮਸਕਾਰ ਹੈ, ਨਮਸਕਾਰ ਅਕਾਲ ਤੋਂ ਰਹਿਤ ਹੈ, ਅਕਾਲ ਤੋਂ ਰਹਿਤ ਹੈ, ਤੇਰੇ ਤੇ ਨਮਸਕਾਰ ਹੈ।
ਨਮਸਤੁੰ ਅਪੰਜੇ। ਨਮਸਤੰ ਅਕਾਲੇ। ਨਮਸਤੰ ਅਪਾਲੇ। ਨਮਸਤੁੰ ਅਪਾਲੇ।
ਨਮਸਤਵੰ ਅਪਾਲੇ, ਨਮਸਕਾਰ ਆਪ ਵਿਸ਼ੇਸ਼ ਕਰਕੇ ਪਾਲਣਾ ਕਰਨ ਵਾਲਾ, ਆਪ ਪਾਲਣ ਤੋਂ ਰਹਿਤ ਹੈ। ਇਹ ਲਿਖਤ ਦੇ ਨਾਲ ਹੀ ਨਹੀਂ ਕੇਵਲ ਹੁੰਦਾ, ਜਿਹੜੇ ਪਾਠ ਟਕਸਾਲੀ ਉੱਤੇ ਰੱਖਿਆ ਕਰੋ।
ਨਮੋ ਸਰਬ ਦੇਸੇ।
ਸਾਰਿਆਂ ਦੇਸਾਂ ਵਿੱਚ ਨਮਸਕਾਰ, ਅੰਗਾਂ ਵਿੱਚ, ਸਾਧਨਾਂ ਵਿੱਚ ਨਮਸਕਾਰ ਹੈ, ਸਾਰਿਆਂ ਭੇਸਾਂ ਵਿੱਚ ਨਮਸਕਾਰ ਹੈ, ਰਾਜਿਆਂ ਦਾ ਰਾਜਾ ਰੂਪ ਨਮਸਕਾਰ ਹੈ, ਸਾਰੇ ਸਾਜਾਂ ਨੂੰ ਸਜਾਉਣ ਵਾਲਾ ਨਮਸਕਾਰ ਹੈ, ਸ਼ਾਹੂਕਾਰ ਦਾ ਸ਼ਾਹੂਕਾਰ ਨੂੰ ਨਮਸਕਾਰ ਹੈ।
ਨਮੋ ਸਰਬ ਭੇਸੇ। ਨਮੋ ਰਾਜ ਰਾਜੇ। ਨਮੋ ਸਾਜ ਸਾਜੇ। ਨਮੋ ਸਾਹ ਸਾਹੇ। ਨਮੋ ਮਾਹ ਮਾਹੇ।
ਮਹਾਨਾਮ ਚੰਦਰਮਾ ਦਾ, ਚੰਦਰਮਾ ਦੇ ਚੰਦਰਮਾ ਰੂਪ ਹੈ। ਮਹਾਨਾਮ ਧਰਤੀ ਦਾ, ਧਰਤੀ ਦੇ ਧਰਤੀ ਰੂਪ ਹੈ। ਮਹਾਨਾਮ ਮੱਛੀ ਦਾ, ਮੱਛੀ ਤੋਂ ਲੈਣਾ ਪਤਾਲ, ਪਤਾਲ ਦੇ ਵਿੱਚ ਪਤਾਲ ਰੂਪ ਹੈ, ਨਮਸਕਾਰ ਹੈ।
ਨਮੋ
ਮਹਾਨਾਮ ਮਹੀਨੇ ਦਾ, ਮਹੀਨੇ ਚ ਮਹੀਨਾ ਰੂਪ ਹੈ।
ਨਮੋ ਗੀਤ ਗੀਤੇ।
ਗੀਤਾਂ ਦੇ ਵਿੱਚ ਗੀਤਾ ਰੂਪ ਹੈ, ਨਮਸਕਾਰ ਹੈ।
ਨਮੋ ਪ੍ਰੀਤ ਪ੍ਰੀਤੇ।
ਪ੍ਰੀਤਮਾਂ ਵਿੱਚ ਪ੍ਰੀਤਮ ਰੂਪ ਹੈ, ਨਮਸਕਾਰ ਹੈ।
ਨਮੋ ਰੋਖ ਰੋਖੇ।
ਗੁੱਸੇ ਵਾਲਿਆਂ ਵਿੱਚ ਗੁੱਸੇ ਰੂਪ ਹੈ, ਨਮਸਕਾਰ ਹੈ। ਰੁੱਖਾਂ ਦੇ ਵਿੱਚੋਂ ਕਲਪ ਪਰਵਿਰਖ ਰੂਪ ਰੁੱਖ ਰੂਪ ਵੀ ਆਪ ਹੈ।
ਨਮੋ ਸੋਖ ਸੋਖੇ।
ਸਾਰੇ ਸੋਖ ਸੂਰਜ ਜਿਹੜੇ ਹਨ, ਸੋਖ ਦੇ ਪਾਣੀ ਨੂੰ ਸੋਖੇ ਖਿੱਚ ਲੈਣ ਵਾਲਾ ਨਮਸਕਾਰ ਹੈ।
ਨਮੋ ਸਰਬ ਰੋਗੇ।
ਸਾਰਿਆਂ ਨੂੰ ਰੋਗ ਲਾ ਦੇਣ ਵਾਲਾ ਹੰਗਤਾ ਰੂਪ ਨਮਸਕਾਰ ਹੈ।
ਨਮੋ ਸਰਬ ਭੋਗੇ।
ਸਾਰਿਆਂ ਦਾ ਭੋਗ ਪਾ ਦੇਣ ਵਾਲਾ ਨਮਸਕਾਰ ਹੈ।
ਨਮੋ ਸਰਬ ਜੀਤੰ।
ਸਾਰਿਆਂ ਨੂੰ ਜਿੱਤਣ ਵਾਲਾ ਨਮਸਕਾਰ ਹੈ।
ਨਮੋ ਸਰਬ ਭੀਤੰ।
ਸਾਰਿਆਂ ਨੂੰ ਡਰ ਦੇਣ ਵਾਲਾ ਨਮਸਕਾਰ ਹੈ।
ਨਮੋ ਸਰਬ ਗਿਆਨੰ।
ਸਾਰਿਆਂ ਦੀ ਜਾਣਨ ਵਾਲਾ ਨਮਸਕਾਰ ਹੈ।
ਨਮੋ ਪਰਮਤਾਨੰ।
ਸਾਰਿਆਂ ਦੇ ਵਿੱਚੋਂ ਵੱਡੇ ਬਲ ਵਾਲਾ ਨਮਸਕਾਰ ਹੈ।
ਨਮੋ ਸਰਬ ਮੰਤਰੰ।
ਸਾਰਿਆਂ ਵਿੱਚੋਂ ਸ਼੍ਰੋਮਣੀਆਂ ਨਮਸਕਾਰ ਹੈ।
ਨਮੋ ਸਰਬ ਜੰਤਰੰ।
ਸਾਰਿਆਂ ਜੰਤਰਾਂ ਵਿੱਚ ਹੈ ਨਮਸਕਾਰ ਹੈ।
ਨਮੋ ਸਰਬ ਦ੍ਰਿਸ਼ੰ।
ਸਾਰਿਆਂ ਨੂੰ ਵੇਖਣ ਵਾਲਾ ਆਪ ਦ੍ਰਿਸ਼ਟ ਰੂਪ ਹੈ ਨਮਸਕਾਰ ਹੈ।
ਨਮੋ ਸਰਬ ਕ੍ਰਿਸ਼ੰ।
ਸਾਰਿਆਂ ਨੂੰ ਖਿੱਚਣ ਵਾਲਾ ਜੀਵਾ ਰੂਪੀ ਖੇਤੀ ਵਿੱਚ ਵੀ ਆਪ ਹੈ। ਕ੍ਰਿਸ਼ਨਾ ਵਾ ਖਿੱਚਣ ਦਾ, ਕ੍ਰਿਸ਼ਨਾ ਵਾ ਖੇਤੀ ਦਾ, ਸੋ ਸੱਚੇ ਪਾਤਸ਼ਾਹ ਨਮਸਕਾਰ ਹੈ।
ਨਮੋ ਸਰਬ ਰੰਗੇ।
ਸਾਰਿਆਂ ਰੰਗਾਂ ਵਿੱਚ ਨਮਸਕਾਰ ਹੈ।
ਤ੍ਰਿਭੰਗੀ ਅਨੰਗੇ।
ਤਿੰਨਾਂ ਨੂੰ ਭੰਨ ਦੇਣ ਵਾਲਾ ਤੇ ਅਨੰਗੇ ਸੁੰਦਰ ਸਰੂਪ ਹੈ, ਅਨ ਅੰਗੇ ਅੰਗਾਂ ਤੋਂ ਰਹਿਤ ਹੈ।
ਨਮੋ ਜੀਵ ਜੀਵੰ।
ਜੀਵਾਂ ਦੇ ਵਿੱਚ ਜੀਵ ਰੂਪ ਹੈ ਨਮਸਕਾਰ ਹੈ।
ਨਮੋ ਬੀਜ ਬੀਜੇ।
ਬੀਜ ਨਾਲ ਸੂਖਮ ਦਾ, ਸੂਖਮਾਂ ਵਿੱਚ ਸੂਖਮ ਰੂਪ ਹੈ ਨਮਸਕਾਰ ਹੈ।
ਅਖਿਜੇ ਅਭਿਜੇ।
ਆ ਖਿਜੇ ਖਿਜਣ ਤੋਂ ਰਹਿਤ, ਜਿਵੇਂ ਪਾੜੇ ਖੇਡੇ ਜਾਂਦੇ ਨੇ, ਸਾਧ ਹਟੂਗਾ ਤੇ ਨੀਂਦ ਆਉਣੀ ਹੈ। ਇਸ ਤਰ੍ਹਾਂ ਖੇਡਦਾ ਗੁੱਸੇ ਨਹੀਂ ਹੁੰਦਾ ਕਿਸੇ ਨਾਲ, ਭਿੱਜੇ ਭਿੱਜਣ ਤੋਂ ਰਹਿਤ, ਪਤੀਜ ਦਾ ਨਹੀਂ ਪਖੰਡੀਆਂ ਤੇ।
ਸਮਸਤੰ ਪ੍ਰਸਿੱਜੇ।
ਸਮੂਹ ਦੇ ਵਿੱਚ ਪ੍ਰਸੰਨ ਹੈ।
ਕਿਰਪਾਲੰ ਸਰੂਪੇ।
ਕਿਰਪਾਲੂ ਰੂਪ ਹੈ, ਕਿਰਪਾਲ ਕਿਰਪਾਲੰ ਸਰੂਪੇ, ਕਿਰਪਾਲ ਸਰੂਪ ਹੈ ਸੱਚੇ ਪਾਤਸ਼ਾਹ ਆਪ ਜੀ ਦਾ।
ਕੁਕਰਮੰ ਪ੍ਰਣਾਸੀ।
ਤੇ ਖੋਟੇ ਕਰਮ ਨੂੰ ਪਰ ਵਿਸ਼ੇਸ਼ ਕਰਕੇ ਨਾਸ਼ ਕਰ ਦੇਣਾ, ਖੋਟੇ ਕਰਮਾਂ ਵਾਲਿਆਂ ਨੂੰ ਨਾਸ਼ ਕਰਨ ਵਾਲਾ ਹੈ।
ਸਦਾ ਸਰਬਦਾ।
ਸਦਾ ਹਮੇਸ਼ਾ ਹਮੇਸ਼ਾ ਸਮੂਹ ਦਾ।
ਰਿੱਧ ਸਿੱਧੰ ਨਿਵਾਸੀ।
ਰਿੱਧੀਆਂ ਦੇ ਦੇਣ ਵਾਲਾ, ਅੰਨ ਦੀ ਤੋੜਤਾ ਸਿੱਧੀਆਂ ਦੇ ਦੇਣ ਵਾਲਾ, ਸਾਰਿਆਂ 'ਚ ਨਿਵਾਸ ਕਰਨ ਵਾਲਾ, ਨੇਹ ਵਾਸੀ, ਵਾਸਨਾ ਤੋਂ ਆਪ ਨੇ ਰਹਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।